Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਅਕਾਲੀ ਦਲ ਦੇ ਕੁਝ ਆਗੂ, ਜਿਨ੍ਹਾਂ ਨੂੰ ਬਾਗੀ ਦੇ ਨਾਮ ਨਾਲ ਜਿਹੜਾ ਜਾਣਿਆ ਜਾਂਦਾ, ਉਹਨਾਂ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਤੇ ਇੱਕ ਪੱਤਰ ਲਿਖਿਆ ਗਿਆ, ਜਿਹਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਜੋ ਬੇਅਦਬੀ ਦੇ ਮਾਮਲੇ ਨਾਲ ਸੰਬੰਧਿਤ ਜਿਹੜੀਆਂ ਗੱਲਾਂ ਸੀ, ਉਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਵੀ ਉਸ ਸਮੇਂ ਭਾਈਵਾਲ ਸੀ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਪ੍ਰਧਾਨ ਨੇ, ਉਹਨਾਂ ਤੇ ਉਹਨਾਂ ਨੇ ਜਿਹੜਾ ਕਿ ਪੂਰਾ ਇਲਜ਼ਾਮ ਲਾਇਆ ਕਿ ਇਹਨਾਂ ਦੀ ਅਗਵਾਈ ਇਹ ਸਾਰਾ ਕੁਝ ਹੋਇਆ। ਤੋਂ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਨੇ ਇਸ ਦੀ ਬਾਰੇ 'ਚ ਜੋ ਜਾਣਕਾਰੀ ਮੰਗੀ, ਸਪਸ਼ਟੀਕਰਨ ਮੰਗਿਆ, ਉਹ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸੇਵਾਦਾਰ ਦੇ ਵਜੋਂ ਅਕਾਲ ਤਖਤ ਸਾਹਿਬ ਪਹੁੰਚ ਕੇ ਉਹਨਾਂ ਨੇ ਉਹ ਜਿਹੜਾ ਸਪਸ਼ਟੀਕਰਨ ਦਿੱਤਾ, ਜਿਹਦੀ ਚਿੱਠੀ ਦੇ ਬਾਰੇ 'ਚ ਰੌਲਾ ਪੈਣ ਤੇ ਕਿ ਇਹਨੂੰ ਜਨਤਕ ਕੀਤਾ ਜਾਵੇ, ਉਹ ਜਨਤਕ ਵੀ ਹੋਈ। ਤੋਂ ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਸਨਮਾਨ ਸਤਿਕਾਰਯੋਗ ਜਥੇਦਾਰ ਸਾਹਿਬ ਨੇ ਪੰਜ ਸਿੰਘ ਸਾਹਿਬਾਨ ਦੇ ਨਾਲ ਜੋ ਮੀਟਿੰਗ ਕੀਤੀ ਆ, ਉਸ ਦੀ ਤਰੀਕ ਜਿਹੜੀ ਆ ਤੀਹ ਤਰੀਕ ਮਿੱਥੀ ਗਈ ਮਿੱਥੀ ਗਈ ਆ। ਸੋ ਇਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਆਪਣੇ ਆਪ ਨੂੰ ਪ੍ਰਧਾਨਗੀ ਦੇ ਅਹੁਦੇ ਤੋਂ ਲਾਂਭੇ ਕਰਦਿਆਂ, ਜ਼ਿੰਮੇਵਾਰੀਆਂ ਤੋਂ ਲਾਂਭੇ ਹੁੰਦਿਆਂ ਉਹਨਾਂ ਨੇ ਇਹ ਬਲਵਿੰਦਰ ਸਿੰਘ ਭੂੰਦੜ, ਜਿਹੜੇ ਕਿ ਸੀਨੀਅਰ ਜਿਹੜੇ ਆਗੂ ਨੇ, ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਦੇ ਤੌਰ ਤੇ ਜਿਹੜਾ ਨਿਯੁਕਤ ਕਰ ਦਿੱਤਾ ਗਿਆ। ਸੋ ਇੱਕ ਚੰਗੀ ਗੱਲ ਹੈ। ਮੈਨੂੰ ਮੈਂ ਆਪਣੇ ਆਪ ਦੇ ਵਿੱਚ ਇੱਕ ਸੰਤੁਸ਼ਟੀ ਦਾ ਇਜ਼ਹਾਰ ਕਰਦਾ ਕਿ ਇੱਕ ਸਿੱਖ ਦਾ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਣਾ, ਨਿਮਾਣੇ ਸੇਵਕ ਵਜੋਂ ਪੇਸ਼ ਹੋਣਾ, ਆਪਣੀਆਂ ਅਹੁਦੇਦਾਰੀਆਂ ਤੇ ਆਪਣੇ ਜਿਹੜੇ ਇਸ ਤਰ੍ਹਾਂ ਦੀਆਂ ਗੱਲਾਂ ਜਾਂ ਕੋਈ ਵੱਡਾਪਣ ਜਿਹੜਾ ਆਪਣੇ ਨਾਮ ਦੇ ਨਾਲ ਲੱਗਾ, ਉਹਨੂੰ ਤਿਆਗ ਕੇ ਅਕਾਲ ਤਖਤ ਸਾਹਿਬ ਤੇ ਇੱਕ ਨਿਮਾਣੇ ਸੇਵਕ ਵਜੋਂ ਪੇਸ਼ ਹੋਣ ਦਾ ਜਿਹੜਾ ਉਹਨਾਂ ਨੇ ਮਨਸ਼ਾ ਦਿਖਾਇਆ ਤੇ ਫੈਸਲਾ ਲਿਆ, ਇਹ ਫੈਸਲਾ ਆਪਣੇ ਆਪ ਦੇ ਵਿੱਚ ਬਹੁਤ ਅੱਛਾ ਫੈਸਲਾ। ਸੋ ਮੈਨੂੰ ਲੱਗਦਾ ਕਿ ਇਸ ਗੱਲ ਦੇ ਨਾਲ ਸਾਰੀ ਸਮੁੱਚਾ ਜਿਹੜਾ ਭਾਈਚਾਰਾ ਉਹ ਪੂਰਨ ਰੂਪ ਵਿੱਚ ਸਹਿਮਤ ਹੁੰਦਾ ਦਿਖਾਈ ਦੇ ਰਿਹਾ, ਜਿਹੜਾ ਕਿ ਆਉਣ ਵਾਲੇ ਸਮੇਂ ਲਈ ਇੱਕ ਚੰਗੇ ਸੰਕੇਤ ਹੈ। ਅਕਾਲ ਤਖਤ ਸਾਹਿਬ ਕੀ ਫੈਸਲਾ ਕਰਦੇ ਨੇ, ਉਹ ਕਿਸ ਤਰ੍ਹਾਂ ਦੀ ਉਹਨਾਂ ਨੂੰ ਸਜ਼ਾ ਲਾਉਂਦੇ ਨੇ, ਇਹ ਧਾਰਮਿਕ ਸਜ਼ਾ ਜਿਹੜੀ ਆ, ਉਹ ਆਉਣ ਵਾਲੇ ਦਿਨਾਂ ਵਿੱਚ ਇਸ ਗੱਲ ਦੀ ਪੁਸ਼ਟੀ ਹੋਏਗੀ। ਪਰ ਸੁਖਬੀਰ ਸਿੰਘ ਬਾਦਲ ਦਾ ਇੱਕ ਨਿਮਾਣੇ ਸੇਵਕ ਵਜੋਂ ਪੇਸ਼ ਹੋਣ ਦਾ ਜਿਹੜਾ ਲਿਆ ਫੈਸਲਾ, ਪ੍ਰਧਾਨਗੀ ਤੋਂ ਆਪਣੇ ਆਪ ਨੂੰ ਲਾਂਭੇ ਕਰਕੇ ਬਲਵਿੰਦਰ ਸਿੰਘ ਭੂੰਦੜ ਨੂੰ ਕਾਰਜਕਾਰੀ ਪ੍ਰਧਾਨ ਬਣਾਉਣ ਦਾ ਫੈਸਲਾ, ਉਸ ਦੀ ਅਸੀਂ ਪੁਰਜੋਰ ਸ਼ਲਾਘਾ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਦੇਖੋ, ਇੱਕ ਗੱਲ ਹੈ ਕਿ ਕਾਰ ਲੱਗਦੇ ਆ, ਉਦੋਂ ਕੋਈ ਹਾਲਾਤ ਉਤਪੰਨ ਹੁੰਦੇ ਆ, ਬੰਦਾ ਦੇਸ਼ੋਂ ਬਾਹਰ ਗਿਆ ਹੋਵੇ, ਕੋਈ ਜੇਲ੍ਹ ਚਲਾ ਜਾਵੇ ਜਾਂ ਕੋਈ ਵੱਡੀ ਬਿਮਾਰੀ ਦੀ ਹਾਲਤ 'ਚ ਹੋਵੇ, ਤਾਂ ਤੱਕ ਕਾਰਜਕਾਰੀ ਪ੍ਰਧਾਨ ਜਿਹੜੇ ਆ ਉਹ ਐਕਟ ਕਰਦੇ ਆ। ਅੱਜ ਪ੍ਰਧਾਨ ਸਾਹਿਬ ਦੇ ਚੁਸਤ ਦਰੁਸਤ ਹੁੰਦਿਆਂ ਕਾਰਜਕਾਰੀ ਪ੍ਰਧਾਨ ਲਾਉਣਾ, ਉਹ ਮੈਂ ਸਮਝਦਾ ਕਿ ਪਾਰਟੀ 'ਚ ਸਭ ਤੋਂ ਸੀਨੀਅਰ ਨੇ ਭੂੰਦੜ ਸਾਹਿਬ, ਉਹਨਾਂ ਦੀ ਵੀ ਇੱਕ ਤੋਹੀਨ ਕਰਨਾ ਹੀ ਹੈ।
ਇਸ ਕਰਕੇ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ, ਜਿਨ੍ਹਾਂ ਤੇ ਇਲਜ਼ਾਮ ਹੈ ਕਿ ਬਾਰ-ਬਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਹੈ, ਉਹਨਾਂ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ। ਔਰ ਕਿਉਂਕਿ ਕੇਸ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਚੁੱਕਿਆ ਹੈ ਤੇ ਸ਼੍ਰੋਮਣੀ ਅਕਾਲੀ ਦਲ ਤੇ ਉਹਨਾਂ ਦੇ ਪ੍ਰਧਾਨ ਜਿਹੜੇ ਆ ਉਹ ਐਸਜੀਪੀਸੀ ਦੇ ਤੇ ਖਾਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਹਿਯੋਗ ਲਈ, ਪ੍ਰੋਟੈਕਸ਼ਨ ਲਈ ਬਣੇ ਸੀ, ਤੇ ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੀ ਹੁਕਮਨਾਮਿਆਂ ਦੀ ਉਲੰਘਣਾ ਕਰੂਗਾ ਤੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਪ੍ਰਧਾਨ ਰਹਿਣ ਦਾ ਕੋਈ ਹੱਕ ਨਹੀਂ ਹੈ। ਵੈਸੇ ਵੀ ਪਾਰਟੀ ਜਿਹੜੀ ਹੈ ਉਹ ਬਿਲਕੁਲ ਜ਼ੀਰੋ ਤੋਂ ਲਿਆਣ ਖੜੀ ਕੀਤੀ ਹੈ। ਅੱਜ ਡਾਕਟਰ ਸੁੱਖੀ ਚਲੇ ਗਏ ਹੈ, ਕੱਲ ਡਿੰਪੀ ਦਾ ਚਲੇ ਜਾਣਾ, ਅੱਜ ਕੋਈ ਉਮੀਦਵਾਰ ਬਣਨ ਲਈ ਗਿੱਦੜਬਾਹਾ ਤੋਂ ਤਿਆਰ ਨਹੀਂ ਜਿਹੜਾ ਕਿ ਆਪਣਾ ਜੱਦੀ ਹਲਕਾ ਸੀ। ਇਸ ਕਰਕੇ ਹਲੇ ਵੀ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਹੈ ਔਰ ਸਾਰੇ ਧੜਿਆਂ ਦੀ ਬੈਠ ਕੇ ਇੱਕ ਪ੍ਰੈਜ਼ੀਡੀਅਮ ਬਣਨੀ ਚਾਹੀਦੀ ਹੈ ਤੇ ਫਿਰ ਨਵੇਂ ਸਿਰੋਂ ਭਰਤੀ ਹੋਣੀ ਚਾਹੀਦੀ ਹੈ।
ਦੇਖੋ, ਕਾਰਜਕਾਰੀ ਪ੍ਰਧਾਨ ਦਾ ਮਤਲਬ ਜਿਹੜਾ ਇਹ ਹੁੰਦਾ ਵੀ ਜਦੋਂ ਕੋਈ ਪ੍ਰਧਾਨ ਉਪਸਥਿਤ ਨਾ ਹੋਵੇ ਜਾਂ ਉਹਦੇ ਕੋਲੇ ਕੋਈ ਹੋਰ ਜ਼ਿੰਮੇਵਾਰੀ ਹੋਵੇ, ਉਸ ਸਮੇਂ ਪਾਰਟੀ ਦਾ ਕਾਰਜਕਾਰੀ ਪ੍ਰਧਾਨ ਲਾਇਆ ਜਾਂਦਾ। ਮੈਂ ਨਹੀਂ ਸਮਝਦਾ, ਇਹ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਦੱਸ ਸਕਦੇ ਨੇ, ਹਜੇ ਪੂਰੀ ਜਾਣਕਾਰੀ ਨਹੀਂ ਆਈ ਵੀ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਪਾਰਟੀ ਦਾ ਲਾਇਆ ਕਿਉਂ ਆ। ਦੂਸਰੀ ਗੱਲ ਮੈਂ ਸਮਝਦਾ ਵੀ ਜਦੋਂ ਕਰਨ ਹੀ ਲੱਗੇ ਨੇ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਬੇਨਤੀ ਆ ਵੀ ਪੰਥ ਵਿੱਚ ਏਕਤਾ ਵਾਸਤੇ, ਸ਼੍ਰੋਮਣੀ ਅਕਾਲੀ ਦਲ ਦੀ ਮੁੜ ਸੁਰਜੀਤੀ ਵਾਸਤੇ ਜਿਹੜੀ ਅਕਾਲੀ ਵਰਕਰਾਂ ਦੀ ਭਾਵਨਾਵਾਂ ਝੁੰਦਾ ਕਮੇਟੀ ਦੇ ਵਿੱਚ ਦਰਜ ਨੇ ਕਿ ਤੁਸੀਂ ਪਾਰਟੀ ਤੋਂ ਅਸਤੀਫਾ ਦੇ ਕੇ ਪਾਰਟੀ ਦੀ ਕਮਾਨ, ਸਰਦਾਰ ਬਲਵਿੰਦਰ ਸਿੰਘ ਭੂੰਦੜ ਦਾ ਸਤਿਕਾਰ ਆ, ਪੁਰਾਣੇ ਲੀਡਰ ਨੇ, ਪਰ ਇੱਕ ਐਮਐਲਏ, ਐਮਪੀ, ਵਜ਼ੀਰ ਹੋਣਾ ਵੱਖਰੀ ਗੱਲ ਆ, ਅਕਾਲੀ ਦਲ ਦਾ ਪ੍ਰਧਾਨ ਹੋਣਾ ਉਹ ਲੋਕਾਂ ਦੀ ਇੱਕ ਕਲਪਨਾ, ਲੋਕਾਂ ਦੀ ਇੱਕ ਚਾਹਤ ਆ ਵੀ ਕੋਈ ਐਸਾ ਵਿਅਕਤੀ ਜਿਹੜਾ ਵਿਅਕਤੀ ਦੀ ਦਿੱਖ ਜਿਹੜੀ ਹੈਗੀ ਆ ਅਕਾਲੀ ਦਲ ਦੇ ਪ੍ਰਧਾਨਗੀ ਵਾਸਤੇ ਪੂਰੀ ਪਰਪੱਕ ਹੋਵੇ, ਜਿੱਥੇ ਉਹ ਅੰਮ੍ਰਿਤਧਾਰੀ ਸਿੰਘ ਹੋਵੇ, ਉੱਥੇ ਬਾਣੀ ਦਾ ਪੂਰਾ ਅਧਿਐਨ ਹੋਵੇ ਤੇ ਖਾਸ ਤੌਰ ਦੇ ਉੱਤੇ ਪੰਜਾਬ ਦੀ ਸੱਭਿਅਤਾ, ਸੱਭਿਆਚਾਰ, ਪੰਜਾਬੀ ਬੋਲੀ ਦੇ ਉੱਤੇ ਪਕੜ ਹੋਵੇ। ਐਸੇ ਪ੍ਰਧਾਨ ਦੀ ਜਿਹੜੀ ਕਲਪਨਾ, ਐਸੇ ਪ੍ਰਧਾਨ ਦੀ ਜਿਹੜੀ ਮੰਗ ਆ, ਉਹ ਅਕਾਲੀ ਵਰਕਰਾਂ ਵੱਲੋਂ ਝੁੰਦਾ ਕਮੇਟੀ ਦੇ ਵਿੱਚ ਰੱਖੀ ਗਈ ਸੀਗੀ। ਸੋ ਮੈਂ ਸਮਝਦਾ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਥ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਵਾਸਤੇ, ਪੰਜਾਬ ਦੀ ਖੇਤਰੀ ਪਾਰਟੀ ਮੁੜ ਕੇ ਲੀਹਾਂ ਤੇ ਆ ਸਕੇ, ਉਹਦੇ ਲਈ ਪਾਰਟੀ ਪ੍ਰਧਾਨਗੀ ਤੋਂ ਅਸਤੀਫਾ ਦੇ ਕੇ ਇੱਕ ਐਸੇ ਯੋਗ ਵਿਅਕਤੀ ਦੇ ਹੱਥਾਂ ਦੇ ਵਿੱਚ ਜਿਹੜਾ ਅਕਾਲੀ ਦਲ ਦੀ ਪ੍ਰਧਾਨਗੀ ਦੇ ਫਿੱਟ ਬੈਠਦਾ ਹੋਵੇ, ਉਹਦੇ ਹੱਥਾਂ ਦੇ ਵਿੱਚ ਸਮੁੱਚੇ ਖਾਲਸਾ ਪੰਥ ਨਾਲ ਸਲਾਹ ਮਸ਼ਵਰੇ ਤੋਂ ਬਾਅਦ ਉਹ ਪ੍ਰਧਾਨਗੀ ਦੇਣੀ ਚਾਹੀਦੀ ਹੈ।